Pb 30 channel ਦੇ ਨਾਲ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਐਤਵਾਰ ਪਿੰਡ ਆ ਸੂਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ, ਬੱਕਰਾ ਮੰਡੀ ਲੱਗਦੀ ਆ ਦੋਸਤੋ, ਲੱਗ ਚੁੱਕੀ ਆ। ਸਾਰੀ ਮੰਡੀ ਤੁਹਾਨੂੰ ਤੁਰ ਫਿਰ ਕੇ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਦੋਸਤੋ, ਦਿਖਾਉਣੇ ਆ ਤੁਹਾਨੂੰ ਲਾਈਵ ਮੰਡੀ। ਲਓ ਵੀ ਮਿੱਤਰੋ, ਬਹੁਤ ਜ਼ਿਆਦਾ ਰਸ਼ ਆ, ਤੁਹਾਨੂੰ ਦਿਖਾ ਦਿੰਨੇ ਆ। ਆਹ ਬੱਕਰਾ ਬਾਈ ਨੇ ਖਰੀਦਿਆ ਅੱਜ। ਇਹ ਵੇਚਿਆ ਸੱਚ? ਹਾਂ।
ਇਹ ਪੁਰਾਣਾ ਬੱਕਰਾ ਬਾਈ ਆਪਣਾ ਬੱਬੀ ਮੈਡਮ ਕੋਲੇ ਜਾ।
ਠੀਕ ਹੈ ਜੀ, ਕਿੰਨੇ ਦਾ ਦੇਤਾ ਬਾਈ?
ਇਹ ਆਪਾਂ ਦੇਤਾ 15,000 ਦਾ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਲਾਈਵ ਹੋਏ ਆ ਅੱਜ।
ਘਰੋਂ ਲੈ ਕੇ ਆਇਆ ਬਾਈ।
ਤੇ ਬਾਈ ਮੰਡੀ ਓਨਰ ਆ ਬਾਈ ਪਵਨ ਵਾਂਦਰ, ਇਹਨਾਂ ਨੇ ਬੱਕਰਾ ਵੇਚਿਆ ਇਹ ਤੇ 15,000 ਦਾ।
ਸਿੱਧੂ ਮਾਨਸਾ ਵਾਲੇ ਚੈਨਲ ਤੇ ਵੀਡੀਓ ਵੀ ਪਾਈ ਸੀ ਇਹਦੇ ਬੱਚਿਆਂ ਦੀ ਤੇ ਇਹਦੇ ਰਿਜ਼ਲਟ ਦੀ ਸਾਰੀ ਦੀ।
ਠੀਕ ਹੈ ਜੀ।
ਚਿੱਟੀ ਅੱਖ ਦੇ ਬੱਚੇ ਵੀ ਪਾਉਂਦਾ ਹੈ।
ਵਾਹ ਬਾਈ ਵਾਹ, ਉਹ ਬੱਚਾ ਇਹ।
ਅੱਠ ਦੰਦ ਬਾਈ, ਹਜੇ ਚੱਕਦਾ, ਇੱਕ ਹੀ ਕੱਢਿਆ ਹਜੇ।
ਸਹੀ ਹੈ, ਸਹੀ ਹੈ, ਬਹੁਤ ਚੰਗਾ ਬੱਚਾ ਹੈ। ਸੋ ਦੋਸਤੋ, ਸੇਲ ਹੋ ਗਿਆ ਇਹ। ਅੰਦਰ ਤੁਹਾਨੂੰ ਮੰਡੀ ਦੇ ਦਿਖਾਉਣੇ ਆ ਦੋਸਤੋ, ਬਹੁਤ ਚੰਗੇ ਜਾਨਵਰ ਆਉਂਦੇ ਇੱਥੇ, ਇਸੇ ਤਰ੍ਹਾਂ ਦੇ ਜਾਨਵਰ ਤੁਹਾਨੂੰ ਦਿਖਾਵਾਂਗੇ। ਜਿਹੜੇ ਮੇਰੇ ਵੀਰ ਜੁੜ ਜਾਣ, ਉਹ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜਿਹੜੇ ਮੇਰੇ ਵੀਰ ਘਰੇ ਬੈਠੇ ਆ, ਫਿਰ ਉਹਨਾਂ ਨੂੰ ਵੀ ਮੰਡੀ ਆ ਜਿਹੜੀ ਉਹ ਦਿਸ ਸਕੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਬੱਬੂ ਛੱਤੇਆਣੇ ਦਾ ਮਾਲ ਆ ਬਾ ਦੋਸਤੋ। ਆਪਣਾ ਬਰੀਡਰ ਬਾਈ।
ਪਤਾ ਨਹੀਂ ਯਾਰ, ਕੀ ਤਾਂ ਵੇਂਹਦੇ ਸੀਗੇ ਤੇਰੇ।
ਲਓ ਵੀ ਬਰਬਰੀ ਦੋਸਤੋ, ਅੱਜ ਬਹੁਤ ਜਾਨਵਰ ਆਏ ਆ, ਉਹ ਤੁਹਾਨੂੰ ਦਿਖਾਵਾਂਗੇ। ਹੋਰ ਬਾਈ ਕਾਲੇ, ਕੀ ਹਾਲ ਆ? ਸਤਿ ਸ੍ਰੀ ਅਕਾਲ ਬਾਈ। ਹੋਰ ਬਾਈ, ਕੀ ਹਾਲ ਚਾਲ ਆ?
ਤੇ ਸਾਡੇ ਨਾ ਮੰਨ ਕੇ ਚੱਲ।
ਹੋਰ ਠੀਕ ਹੈ ਪਰਿਵਾਰ?
ਵਧੀਆ ਬਾਈ, ਵਧੀਆ ਵਧੀਆ। ਕਾਲੇ, ਤੂੰ ਸੁਣਾ?
ਸਾਡੇ ਆਪ ਰਿਸ਼ਤੇ।
ਲਓ ਵੀ ਮਿੱਤਰੋ, ਆ ਆਵਣੇ ਧੂੜਕੋਟ ਦਾ ਮਾਲ ਆ, ਬਹੁਤ ਚੰਗੇ ਜਾਨਵਰ ਬਾਈ ਕੋਲੇ ਹੁੰਦੇ ਆ ਤੇ ਭਾਅ ਵੀ ਬਾਈ ਬਹੁਤ ਠੀਕ ਹੁੰਦਾ ਹੈ ਇਸ ਵੀਰ ਦਾ। ਬਾਈ ਆਵਣੇ, ਅੱਜ ਕਿੰਨੇ ਜਾਨਵਰ ਲਿਆਂਦੇ ਆ?
ਬਾਈ ਅੱਜ ਹੈਗੇ ਆਪਣੀਆਂ 16 17 ਨਗ ਸੀ।
ਠੀਕ ਆ।
ਹਾਂ, ਵਿੱਚੋਂ ਦੋ ਬੱਕਰੀਆਂ ਵੇਚਤੀਆਂ ਇਹਨਾਂ ਚੋਂ ਜੀ।
ਬੱਕਰੀਆਂ ਦੋ ਵੇਚਤੀਆਂ।
ਇੱਕ ਲੈ ਲਈ ਸੀ ਬਰਬਰੀ।
ਕਿਸ ਕੁ ਭਾਅ ਦੇ ਆਪਣੇ ਕੋਲ ਤਕਰੀਬਨ ਜਾਨਵਰ ਆ ਬਾਈ?
ਆਪਣਾ ਤਕਰੀਬਨ ਆਪਣੇ ਜੋ ਜੀ 18, 20, 22 ਹਜ਼ਾਰ ਤੱਕ ਤਕਰੀਬਨ ਹੈਗੇ ਆ ਸਾਰੇ। ਪੱਠਾਂ ਚਾਰ ਦੰਦ, ਛੇ ਦੰਦ ਜੀ।
ਸੂਈਆਂ ਵੀ ਆ ਤੇ ਸੂਣ ਵਾਲੀਆਂ ਵੀ ਆ।
ਹਾਂ, ਸਾਰੀਆਂ ਸੂਈਆਂ, ਇੱਕ ਸੂਣ ਵਾਲੀ ਹੈ ਜੀ।
ਇੱਕ ਸੂਣ ਵਾਲੀ ਆ।
ਰੇਟ ਵਾਲੀਆਂ ਆਪਣੇ ਕੋਲ ਹਲਕੀਆਂ ਜਮਾਂ।
ਲਓ ਵੀ ਮਿੱਤਰੋ, ਜਿਹਨੇ ਚੰਗੀਆਂ ਬੱਕਰੀਆਂ ਤੇ ਜਾਇਜ਼ ਰੇਟ 'ਚ ਖਰੀਦਣੀਆਂ ਨਾ, ਉਹ ਬਾਈ ਆਵਣੇ ਧੂੜਕੋਟ ਵਾਲੇ ਕੋਲੇ ਆ ਜਾਓ। ਆ ਤੁਹਾਨੂੰ ਵਿਖਾਉਣੇ ਆ, ਮੱਖੀ ਚੀਨੀ ਬੱਕਰੀ ਇੱਕ ਦਿਖਾਉਂਦੇ ਆ, ਬਹੁਤ ਚੰਗੀ ਆ, ਸੂਈ ਸਵਾਈ ਆ।
ਚਾਰ ਦੰਦ ਹੀ ਹੈ ਜੀ।
ਚਾਰ ਦੰਦ ਮੂੰਹ ਆ।
ਪਿੱਛੇ ਬੱਕਰਾ ਉਹ ਡੱਬਾ।
ਤੇ ਉਹ ਡੱਬਾ ਬੱਕਰਾ ਜਿਹੜਾ ਪਿੱਛੇ ਬੱਚਾ ਛੋਟਾ ਤੁਸੀਂ ਦੇਖਦੇ ਹੋ, ਬਹੁਤ ਚੰਗਾ ਬੱਚਾ ਮਗਰ।
ਇਹ ਵੀ ਚਾਰ ਦੰਦ ਪੱਠ ਆ ਜੀ, ਇਹਦੇ ਪਿੱਛੇ ਆਹ ਡੱਬਾ ਬੱਚਾ।
ਆਹ ਡੱਬਾ ਬੱਚਾ ਇਹਦੇ ਮਗਰ ਆ, ਚਾਰ ਦੰਦ ਇਹ ਪੱਠ ਆ। ਨਵੀਆਂ ਬੱਕਰੀਆਂ ਬਾਈ ਜਮਾਂ।
ਦੁੱਧ ਵਾਲੀ ਆ ਦੇਖੋ।
ਵਾਹ ਬਾਈ ਵਾਹ, ਕਿਆ ਬਾਤ ਹੈ ਯਾਰ।
ਜਾਇਜ਼ ਰੇਟ ਵਾਲੀਆਂ ਸਾਰੇ।
ਠੀਕ ਹੈ ਬਾਈ, ਕੀ ਰੇਟ ਦੀ ਹੈ ਬਾਈ ਇਹ?
ਇਹਦਾ ਮੁੱਲ 20,000 ਕਰਦੇ ਆ ਬਾਈ ਜੀ।
ਮਾਣ ਤਾਣ ਹੋ ਜੂ ਖੁੱਲ੍ਹਾ?
ਮਾਣ ਤਾਣ ਕਰਦੇ ਖੁੱਲ੍ਹਾ।
ਲਓ ਵੀ, ਖੁੱਲ੍ਹਾ ਮਾਣ ਤਾਣ ਹੋ ਜੂਗਾ।
ਸਾਰੀਆਂ ਬੱਕਰੀਆਂ ਚਾਰ ਦੰਦ, ਛੇ ਦੰਦ।
ਲਓ ਵੀ, ਨਵੀਆਂ ਬੱਕਰੀਆਂ ਸਾਰੀਆਂ। ਤੇ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਹੁੰਚੋ ਇੱਥੇ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਬਾਈ ਆਪਣਾ ਨੰਬਰ ਬੋਲੀ।
95019 25017 ਜੀ।
95019 ਠੀਕ ਹੈ।
25017 ਜੀ, ਪਿੰਡ ਧੂੜਕੋਟਾ ਜੀ।
ਲਓ ਪਿੰਡ ਧੂੜਕੋਟਾ ਬਾਈ ਦਾ ਨੰਬਰ। ਬਹੁਤ ਵਧੀਆ ਜਾਨਵਰ ਬਾਈ ਕੋਲੇ ਤਕਰੀਬਨ ਹੁੰਦੇ ਆ।
ਆ ਚਿੱਟੀ ਅੱਖ ਦੀ ਬਰਬਰੀ, ਦੋ ਦੰਦ ਦੀ ਪੱਠ, ਬਾਹਲੀ ਸ਼ੌਕੀਨ ਹੈ ਜੀ।
ਲਓ ਇਹ ਚਿੱਟੀ ਅੱਖ ਦੀ ਬਰਬਰੀ, ਦੋ ਦੰਦ ਆ ਜੀ, ਸ਼ਕੀਨ ਆ ਬਾਈ ਜੀ, ਖਾਲੀ ਆ ਤੇ ਜਿਹਨਾਂ ਖਰੀਦਣੀ ਆ ਉਹ ਪਹੁੰਚਿਓ।
ਦੋ ਦੰਦ ਦੀ ਹੈ ਜੀ।
ਇੱਧਰ ਬੱਚੇ ਖੜੇ ਬਹੁਤ ਚੰਗੇ, ਆਹ ਬਰਬਰੀ ਖੜੇ ਆਹ ਬੱਚੇ ਦੋਸਤੋ ਦੇਖ ਸਕਦੇ ਹੋ ਤੁਸੀਂ। ਆਹ ਬਰਬਰੀ ਬੱਚੇ ਆ, ਇੱਕ ਦੇ ਸਿੰਗ ਆ ਤੇ ਦੂਜਾ ਕੋਨਾ।
ਬੱਚੇ ਦੋਨੇ ਚੰਗੇ ਵੀ ਆਪਣੇ।
ਠੀਕ ਆ, ਇਹ ਕੀ ਕੀ ਮੁੱਲ ਦੇ ਆ ਬਾਈ?
ਇਹ ਜੋੜੇ ਦਾ ਮੁੱਲ ਤਾਂ 25 ਕਰਦੇ, 20,000 ਦੇ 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 ਆ ਜੀ।
20,000 ਦਾ ਜੋੜਾ ਦੇ ਦਿਓਗੇ। ਇੱਕ ਦੇ ਸਿੰਗ ਆ, ਦੂਜਾ ਗੁਲਾਬੀ ਸਕਿਨ ਚ ਆ। ਲਓ ਵੀ ਮਿੱਤਰੋ, ਆਹ ਬਾਈ ਮੁਰਗੀਆਂ ਵਾਲੇ ਬੈਠੇ ਆ, ਸੀਲ ਮੁਰਗੀਆਂ ਬਾਈ। ਕਿਹੜੇ ਪਿੰਡੋਂ ਲਿਆਂਦੀਆਂ? ਘੁੱਟੀ ਵਾਲੇ ਤੋਂ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹ 2000 ਰੁਪਏ ਜੀ।
2000। ਆਂਡੇ ਲਾਉਂਦੀ ਆ ਬਾਈ? ਚੰਗੇ ਜਾਨਵਰ ਆ, ਖਾਂਦਾ ਨਹੀਂ ਆ ਬਾਈ ਜਾਨਵਰ? ਲਓ ਵੀ ਚੰਗੇ ਜਾਨਵਰ ਆ। ਲਓ ਵੀ ਸਾਰੇ ਜਾਨਵਰ ਤੁਹਾਨੂੰ ਵਿਖਾਵਾਂਗੇ।
ਪਾਣੀ ਲੈ ਕੇ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਵਧੀਆ ਵਧੀਆ, ਹੋਰ ਭੂਮੇ ਕੀ ਹਾਲ ਆ?
ਠੀਕ ਆ ਵੀਰੇ। ਕਿੰਨੇ ਨਾਗ ਲਿਆਂਦੇ ਵੀਰੇ ਅੱਜ?
ਨਾਗ ਆਪਣੇ ਇਹ ਆ ਬਈ 8-9 ਨਾਗ ਆ।
ਕਿਹੜੇ ਪਿੰਡੋਂ ਲਿਆਂਦੇ ਆ ਬਾਈ?
ਡੋੜ ਤੋਂ ਬਾਈ।
ਠੀਕ ਹੈ ਜੀ। ਲਓ ਵੀ ਡੋੜ ਪਿੰਡ ਤੋਂ ਲਿਆਂਦੇ ਆ, ਬਾਜੇਖਾਨੇ ਕੋਲੇ।
ਹਾਂ, ਡੋੜ ਬਾਜੇਖਾਨੇ ਕੋਲ।
ਬਹੁਤ ਵਧੀਆ ਜਾਨਵਰ ਆ ਇਹਨਾਂ ਦੇ ਆਹ, ਤੇ ਆਹ ਦੇਖ ਸਕਦੇ ਹੋ ਤੁਸੀਂ। ਹੋਰ ਜੀ ਅੰਕਲ ਜੀ, ਕਿੰਨੇ ਕੁ ਜਾਨਵਰ ਲਿਆਂਦੇ ਅੱਜ? ਹਾਂ 18। ਵਾਹ ਬਾਈ ਵਾਹ। ਇਹ ਹੈਗੇ ਜੀ ਬਰਗਾੜੀ ਤੋਂ ਅੰਕਲ। ਲਓ ਵੀ ਆਹ ਬੱਕਰੀ ਤੋਂ ਚਾਲੂ ਹੋ ਜਾਂਦੇ ਆ।
ਉਹ ਚਾਚਾ, ਬੱਚਿਆਂ ਵਾਲੀ ਬੱਕਰੀ ਕਿਹੜੀ ਹੈ ਤੇਰੇ ਕੋਲ?
ਸ੍ਰੀ ਅਕਾਲ।
ਝੋਲਾ ਖੋਲੀ ਦਾ ਉਹ ਵੇਖ।
ਕਿਹੜੀ ਬਾਈ?
ਆਹ ਵੇਖ।
ਲਓ ਵੀ
ਹੋਰ ਕੀ ਆ?
ਆਹ 18 ਨਾਗ ਆ ਬਾਈ ਗੁਰਪ੍ਰੀਤ ਗੋਪੀ ਬਰਗਾੜੀ ਵਾਲੇ ਦੇ।
ਬੰਦਾ ਵੱਡਾ ਜੀ ਦੇ ਕੋਲ।
ਹਾਂਜੀ ਬਾਈ ਜੀ, ਥਣ ਥੁਣ ਚੰਗਾ ਬੱਕਰੀ ਦਾ, ਦੇਸੀ ਬੱਕਰੀ ਆ। ਦੋ ਬੱਚੇ ਮਗਰ ਆਹਾ ਬੱਚੇ ਆ, ਉਧਰ ਬੱਚੇ ਆ ਦੋ ਬਾਈ ਜੀ, ਉਹ ਬੈਠੇ ਆ ਛੋਟੇ ਬੱਚੇ। ਕੀ ਮੁੱਲ ਆ ਅੰਕਲ?
ਹੈ ਮੁੱਲ ਕਰ ਜਾਏ ਵੇਚਣ ਵਾਲਾ।
ਤੂੰ ਕਰ ਦੇ ਬਾਈ, ਜਾਇਜ਼ ਤੂੰ ਕਰ ਦੇ।
ਕਿੰਨੇ ਦੀ ਪੁੱਛੀਏ ਬਾਬਾ? ਇੱਧਰ ਆ ਜਾ, ਇੱਧਰ ਆ ਜਾ। ਇਹ ਟਾਪਿਆ। ਓ ਯਾਰ, ਮੰਗਣ ਨੂੰ ਅਗਲੇ ਮੰਗ ਲਿਆ, ਆਪਾਂ ਦੇ ਦੇ ਨੂੰ ਕਹਿੰਦੇ।
ਮੰਗਣ ਨਾਲ ਕੁਛ ਨਹੀਂ ਹੁੰਦਾਗਾ, ਤੂੰ ਲਾ ਪੰਜ ਲਾ ਦੇ, ਤੈਨੂੰ ਕਿਹੜਾ ਗੁੱਸਾ ਕਰਦਾ ਉਹ, ਪਰ ਚੀਜ਼ ਦੇ ਪੈਸੇ ਲਾ। ਲਓ ਵੀ ਜਿਹੜੇ ਵੀਰ ਮੇਰੇ ਜੁੜਿਆ, ਸ਼ੇਅਰ ਕਰ ਦਿਓ ਮੇਰੇ ਬਾਈ, ਬਾਕੀ ਕਮੈਂਟ ਜ਼ਰੂਰ ਕਰਿਆ ਕਰੋ।
ਫੇਰ ਹਟ ਗਿਆ। ਠੀਕ ਆ, ਚਲੋ ਆਓ ਗਾਂਹ ਵਿਖਾ ਦਿੰਦੇ ਆ। ਲਓ ਜੀ ਮਿੱਤਰੋ, ਮੰਡੀ ਭਰੀ ਬਹੁਤ ਆ, ਤੁਸੀਂ ਹਰ ਐਤਵਾਰ ਨੂੰ ਇੱਥੇ ਪਹੁੰਚਿਆ ਕਰੋ, ਮੰਡੀ ਦਾ ਆਨੰਦ ਮਾਣਿਆ ਕਰੋ। ਕਮੈਂਟ ਜ਼ਰੂਰ ਕਰੋ ਬਾਈ ਜੀ, ਜਿਹੜੇ ਜਣੇ ਜੁੜੇ ਆ, ਪਤਾ ਲੱਗੇ ਵੀ ਵੀਰ ਕਿਹੜਾ ਜੁੜਿਆ ਹੈ।
ਆਹ ਕਿਹੜੇ ਪਿੰਡ ਤੋਂ ਮਾਲ ਆਇਆ ਹੈ ਬਾਈ?
ਹਾਂਜੀ,
ਆਹ ਪਿੰਡ ਕਿਹੜੇ ਤੋਂ ਮਾਲ ਆਇਆ?
ਇਹਦਾ ਨਹੀਂ ਪਤਾ ਕਿਹੜੇ ਪਿੰਡ ਦਾ ਬਾਈ। ਆਹ ਲੱਖੇ ਦਾ ਮੈਨੂੰ ਲੱਗਦਾ ਛੱਤਿਆਣੇ ਵਾਲੇ ਦਾ ਮਾਲ। ਦੋ ਨਹੀਂ ਜੁੜਿਆ ਯਾਰ, ਤੂੰ ਹੀ ਲੈ ਆਈ। ਲਓ ਜੀ, ਦੇਖ ਸਕਦੇ ਹੋ ਤੁਸੀਂ। ਲਓ ਵੀ ਦੋਸਤੋ, ਤੁਹਾਨੂੰ ਦੇਸੀ ਬੱਕਰੀਆਂ ਵੀ ਵਿਖਾਉਣੇ ਨਾਲ।
ਕਿਵੇਂ ਵਿਕਾ ਦੇ ਯਾਰ ਆ ਤਿੰਨੇ।
ਹਾਂਜੀ ਹਾਂਜੀ, ਕਿਹੜਾ ਮਾਲ ਆਪਣਾ? ਕੀ ਕੀ ਮੁੱਲ ਦੀਆਂ ਜੀ ਇਹ?
ਵੇਖ ਲਾ ਕਿੰਨੇ ਕਿੰਨੇ ਆਈਆਂ ਹੈ ਨਹੀਂ ਆ।
ਬੋਲੋ ਬੋਲੋ ਬੋਲੋ। ਗੱਬਣਾ ਗੱਬਣਾ ਖਾਲੀ ਆ, ਟੋਕੇ ਵਾਲੀਆਂ ਆ ਫਿਰ ਤਾਂ।
ਨਾ ਕੁਛ ਨਹੀਂ ਆ।
ਹੋਰ ਫਿਰ
ਪਤਾ ਦੇ ਯਾਰ।
ਕਿੰਨੇ ਮੰਗਦਾ ਉਹ?
ਵੇਚ ਦਿੰਨੇ ਆ ਬਾਈ, ਵੇਚ ਦਿੰਨੇ। ਲਓ ਵੀ ਆਹ ਬੱਕਰੀਆਂ ਵੀ ਦੇਸੀ ਆ,
ਫੇਰ ਮੈਂ ਪਤਾ ਲੱਗ ਗਿਆ ਸਾਨੂੰ ਤੁਹਾਡੇ ਤੂੰ ਦੱਸ।
ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੇ ਜਾਨਵਰ ਚੱਲ ਕੇ ਆਉਂਦੇ ਆ। ਰਾਜੂ ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਵਧੀਆ ਵਧੀਆ।
ਹੋਰ ਬਾਈ ਜੀ ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈਆਂ ਦਾ?
ਕੁੱਟੀ ਵਾਲਾ ਜੀ।
ਗੁਆਂਢੀ ਆ ਫਿਰ ਤਾਂ ਸਾਡੇ।
ਹਾਂਜੀ, ਗੁਆਂਢੀ।
ਕੀ ਲੈ ਕੇ ਆਏ ਅੱਜ?
ਆਹ ਬੱਕਰੀਆਂ ਸੀ।
ਅੱਛਾ, ਇਹ ਗੱਭਣਾ ਕਿ ਬਾਈ ਖਾਲੀ ਆ?
ਉਹ ਦੋਵੇਂ ਸੂਣ ਵਾਲੀਆਂ ਜੀ, ਉਹ ਲਾਲ ਜੀ।
ਆਹ ਲਾਲ ਤਾਂ ਸੂਣ ਵਾਲੀ ਦਿਸੀ ਜਾਂਦੀ ਹੈ ਤਾਂ,
ਉਹ ਪਰਲੀ ਵੀ ਸੂਣ ਵਾਲੀ ਆ।
ਆਹ ਛੇਰੀ ਵੀ ਸੂਣ ਵਾਲੀ ਆ।
ਹਾਂਜੀ।
ਬਾਈ ਕੀ ਕੀ ਮੁੱਲ ਦੀਆਂ ਇਹ ਯਾਰ? ਸਤਿ ਸ੍ਰੀ ਅਕਾਲ ਬਾਈ। ਕੀ ਕੀ ਮੁੱਲ ਦੀਆਂ ਬਾਈ ਬੱਕਰੀਆਂ ਲਾਈਵ ਆਪਾਂ?
ਹੈਂ, ਮੁੱਲ ਬਈ 30 30 ਦੀਆਂ ਦੋਵੇਂ ਵੱਡੀਆਂ, ਸੂਣ ਵਾਲੀਆਂ ਦਿਨਾਂ ਤੇ 10-10 ਦਿਨ ਹੀ ਰਹਿੰਦੇ ਆ। ਤੇ 15 ਦੀ ਇਹ ਆ ਤੇ 9-9 ਹਜ਼ਾਰ ਦੀਆਂ ਪੱਠਾਂ।
ਠੀਕ ਹੈ ਬਾਈ ਜੀ, ਠੀਕ।
ਹਾਂ, ਪੰਜ ਨਾਲ ਦੇ।
ਪੰਜ ਨਾਗ ਆ ਬਾਈ, ਸਾਰਾ ਕੁਝ ਬਾਈ ਨੇ ਦੱਸਤਾ।
ਜੇ ਕਿਸੇ ਨੇ ਚਕੋਤਾ ਲੈਣਾ ਤੇ ਚਕੋਤਾ ਵੀ ਲੈ ਸਕਦਾ।
ਠੀਕ ਹੈ ਠੀਕ ਹੈ। ਜੇ ਕਿਸੇ ਨੇ ਬਾਈ ਸਾਰੀਆਂ ਲੈਣੀਆਂ ਤਾਂ ਸਾਰੀਆਂ ਵੀ ਲੈ ਸਕਦੇ। ਬਾਈ ਕਹਿੰਦੇ ਬਰਬਰੀ ਬੱਕਰੀਆਂ ਦਿਖਾਓ ਬਾਈ, ਉਹ ਵੀ ਦਿਖਾਉਣੇ ਤੁਹਾਨੂੰ। ਮਿੱਤਰੋ ਇਕੱਠ ਬਹੁਤ ਹੁੰਦਾ, ਮੰਡੀ ਬਹੁਤ ਭਾਰੀ ਲੱਗਦੀ ਹੈ ਇਹ, ਤੇ ਦੂਰੋਂ ਦੂਰੋਂ ਵੀਰ ਚੱਲ ਕੇ ਆਉਂਦੇ, ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ। ਲਾਈਵ ਹੋਣ ਦਾ ਮਕਸਦ ਹੀ ਦੋਸਤੋ ਇਹ ਆ ਵੀ ਤੁਹਾਨੂੰ ਸਾਰੀ ਮੰਡੀ ਆਪਾਂ ਲਾਈਵ ਦਿਖਾ ਦਈਏ ਵੀ ਕਿੰਨਾ ਕੁ ਇਕੱਠ ਹੁੰਦਾ ਇੱਥੇ, ਵੀ ਤੁਸੀਂ ਦੂਰੋਂ ਨੇੜਿਓਂ ਆਓ ਤੇ ਕਿਤੇ ਤੁਹਾਡਾ ਗੇੜਾ ਐਵੇਂ ਨਾ ਵੱਜੇ। ਬਰਬਰੀ ਬੱਕਰੀਆਂ ਬਾਈ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਨਾਲ। ਆਹ ਸਾਰੀਆਂ ਦੇਸੀ ਆ, ਕਾਟੂ ਮਾਲ ਆ।
ਬਹੁਤ ਵਧੀਆ ਪ੍ਰਬੰਧ ਹੁੰਦੇ ਆ ਦੋਸਤੋ ਮੰਡੀ ਦੇ, ਤੇ ਚੰਗੇ ਜਾਨਵਰ ਵੀ ਆਉਂਦੇ ਆ। ਆਹ ਪੱਠ ਆਪਣੀ ਆ ਬਾਈ? ਲਓ ਵੀ ਬਰਬਰੀ ਪੱਠ ਵੀ, ਬੀਟਲ ਪੱਠ ਬਹੁਤ ਚੰਗੀ ਕੱਦ ਕਾਠ ਵਾਲੀ ਆ। ਆਪਣੀ ਆ ਬਾਈ? ਕੀ ਮੁੱਲ ਦੀ ਆ ਜੀ? ਬੱਕਰਾ, ਖੱਸੀ ਬੱਕਰਾ। 25,000 ਮੁੱਲ ਆ, ਲੈਣ ਦੇਣ? ਲਓ ਵੀ 25,000 ਬਾਈ ਨੇ ਮੁੱਲ ਮੰਗਿਆ, ਲੈਣ ਦੇਣ ਬਾਈਆਂ ਦੇ 24 ਕਰ ਦਿਆਂਗੇ। ਤੇ ਇਸ ਤੋਂ ਅੱਗੇ ਬਰਬਰੀਆਂ ਦੀ ਤੁਹਾਡੀ ਡਿਮਾਂਡ ਆ ਬਾਈ ਜੀ, ਬਰਬਰੀਆਂ ਤੁਹਾਨੂੰ ਦਿਖਾਉਣੇ ਆ। ਇੱਕ ਤਾਂ ਆਹ ਖੜੀ ਆ ਬਾਈ ਜੀ, ਇਹ ਖਾਲੀ ਆ ਬੱਕਰੀ, ਹੀਟ ਚਾ, ਸਿੰਗ ਸੁੰਗ ਵੀ ਨਹੀਂ ਠੀਕ ਏਡਾ ਤੇ ਪਤਲੀ ਪੈਂਦੀ। 10,000 ਮੰਗਦੇ ਆ ਇਹਦਾ। ਤੇ ਆਹ ਬਰਬਰੀ ਬੱਕਰਾ। ਹੋਰ ਬਾਈ ਕੀ ਮੁੱਲ ਆ ਇਹਦਾ?
ਇਹ ਬਾਈ ਬੋਗੇ ਦਾ ਯਾਰ।
ਬੋਗੇ ਦਾ ਲਿਆ ਹੋਣਾ ਉਹਨੇ, ਲਿਆ ਹੀ ਹੋਣਾ। ਆਹ ਬਰਬਰੀ ਇੱਕ ਪੱਠ ਆ ਬਈ, ਇਹ ਵੀ ਤੁਹਾਡੀ ਹੈ ਨਹੀਂ ਕੰਨ ਕੁੰਨ ਦੀ। ਹੋਰ ਬਾਈ, ਆਹ ਪੱਠ ਗੱਭਣ ਆ ਕਿ ਖਾਲੀ ਹੈ ਜੀ?
ਇਹ ਸੂਈ ਹੈ ਜੀ।
ਬਰਬਰੀ ਸੂਈ ਹੈ ਜੀ, ਬੱਚਾ ਇੱਕ ਹੈ।
ਸੂਈ ਹੈ ਜੀ।
ਇਹਦਾ ਕੀ ਮੁੱਲ ਆ ਬਾਈ? ਕੀ ਮੁੱਲ ਆ ਜੀ ਇਹਦਾ? ਆ ਵਧੀਆ ਬਾਈ, ਕੀ ਮੁੱਲ ਆ ਬਾਈ ਜੀ?
ਬੱਕਰੀ ਦਾ?
ਹਾਂਜੀ।
ਕਿਹੜੀ ਦਾ?
ਆਹ ਬਰਬਰੀ ਦਾ।
ਇਹ ਇਹਦੇ ਮਗਰ ਪੱਠ ਆ ਬਾਈ। ਮੁੱਲ 15,000।
ਮੁੱਲ 15,000। ਆਹ ਬੱਕਰਾ ਹੈ?
ਹਾਂ, ਇਹਦਾ ਮੁੱਲ 8000।
ਇਹਦਾ 8000। ਇਹਦਾ ਬਾਈ ਜੀ?
ਇਹਦਾ ਬਾਈ 12,000 ਰੁਪਏ ਮੁੱਲ ਆ, ਮਹੀਨੇ ਦੀ ਗੱਭ ਆ।
ਮਹੀਨੇ ਦੀ ਗੱਭ ਆ। ਠੀਕ ਹੈ ਜੀ।
ਦੇਵਾਂਗੇ ਖਾਲੀ ਕਰਕੇ।
ਖਾਲੀ ਕਰਕੇ ਦੇਣਗੇ ਬਾਈ ਜੀ। ਵੇਖ ਲਈ ਹੋਣੀ ਆ ਤੁਸੀਂ ਤਕਰੀਬਨ। ਤੇ ਇੱਕ ਆਹ ਬਰਬਰੀ ਆ ਬਾਈ ਲੈ ਕੇ ਆਇਆ। ਤੇ ਬਾਈ ਕੀ ਹਾਲ ਚਾਲ ਆ?
ਠੀਕ ਆ ਬਾਈ।
ਕੀ ਮੁੱਲ ਆ ਬਾਈ ਬਰਬਰੀ ਦਾ?
13,000।
ਮਗਰ ਬੱਚਾ?
ਬੱਚਾ ਵੀ ਆ।
ਲਓ ਵੀ ਬੱਕਰਾ ਕ੍ਰਾਸ ਬਰੀਡ ਤੇ ਰੰਗ ਤੁਹਾਨੂੰ ਦਿਖਦਾ ਹੀ ਹੋਣਾ। 13,000 ਮੁੱਲ ਕੀਤਾ। ਥਣ ਥੁਣ ਤੁਹਾਨੂੰ ਦਿਖਾ ਦਿੰਨੇ ਆ। ਇੱਕ ਬੱਕਰਾ ਮਗਰ ਕ੍ਰਾਸ ਬਰੀਡ ਆ ਜਿਹੜਾ। ਤੇ ਇਸ ਤੋਂ ਅੱਗੇ ਭਲਵਾਨ ਆ ਗਿਆ। ਇਸ ਤੋਂ ਅੱਗੇ ਗੁਰੂਸਰ ਵਾਲਾ ਸਲੀਮ, ਚੰਗਾ ਘੁਲਦਾ ਮੁੰਡਾ ਹੈ ਇਹਦਾ, ਦੇਸੀ ਹੈ ਜੀ। ਤੇ ਵੱਡਿਆਂ ਵੱਡਿਆਂ ਦੀਆਂ ਛਾਲਾਂ ਲਵਾ ਦਿੰਦਾ। ਤੇ ਬੱਕਰਾ ਲੈ ਕੇ ਆਇਆ। ਬੱਕਰਾ ਬਾਈ ਕੀ ਮੁੱਲ ਦਾ?
ਬੱਕਰਾ 15,000 ਰੁਪਏ।
ਮਾਣ ਤਾਨ ਹੋ ਜਾਊਗਾ?
ਹਾਂ, ਪੂਰਾ ਕਰਾਂਗੇ।
ਦੰਦੀ ਦੋ ਆ?
ਹਾਂ, ਦੋ ਦੰਦ, ਬੱਚਾ ਹੀ ਹੈ।
ਲਓ ਵੀ ਦੋ ਦੰਦ ਆ, ਭੋਲੇ ਦਾ ਮੁੰਡਾ ਹੈ ਗੁਰੂਸਰ ਵਾਲੇ ਦਾ, ਗੱਡੀਆਂ ਵਾਲਾ ਹੈ। ਤੇ ਆਹ ਬੱਕਰਾ ਦੋ ਦੰਦ ਆ ਇਹਦੇ ਕੋਲੇ। ਆਹ ਬਾਈ ਬੱਕਰਾ ਆਪਣੇ ਕੋਲੇ?
ਮੁੰਡਾ ਗਿਆ ਉਧਰ।
ਠੀਕ ਹੈ। ਆਹ ਮੁਰਗੇ ਵੀ ਆਪਣੇ ਹੈ।
ਆ ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਦੋਸਤੋ, ਇਕੱਠ ਬਹੁਤ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆ। ਸੌਦਾ ਪਤਾ ਨਹੀਂ ਕਾਸ ਦਾ ਹੋ ਰਿਹਾ।
ਲਿਖਾਈ ਤਾਂ ਆਪੋ ਦੀ ਮੈਨੂੰ ਪਾਈ ਜਾਂਦਾ 9.5 ਲੈ ਲੈ ਸਾਈ ਆਪ ਮੈਂ ਕਰਾ ਲਿਖਾਈ ਤਾਂ ਆਪੋ ਆਪਦੀ ਹੈ।
ਕਾਹਦੀ ਲਿਖਾਈ ਕਾਹਦੀ ਕਰਾਉਣਾ ਸਰਜੀਤ?
ਐਨ ਬੱਕਰੀਆਂ ਯਾਰ ਬਾਈ ਯਾਰ
ਲਿਖਾਈ ਤਾਂ ਆਪੋ ਆਪਦੀ ਹੁੰਦੀ, ਕਿਵੇਂ ਹੁੰਦੀ ਬਾਈ?
ਹੁੰਦੀ ਤਾਂ ਆਪੋ ਆਪਦੀ, ਜੇ ਕੋਈ ਕਰ ਲੇ ਤਾਂ ਵੀ ਇੱਕ ਪਾਸੇ ਦੀ ਵੀ ਹੋ ਜਾਂਦੀ ਆ।
ਖਾਲਸਾ ਕੰਮ ਆ।
ਨਹੀਂ ਨਹੀਂ, ਲਿਖਾਈ ਆਪੋ ਆਪਦੀ।
ਕੀ ਹੋ ਜਾਊਗਾ ਯਾਰ?
ਹਾਂ ਹਾਂ,
ਕਾਹਦਾ ਸੌਦਾ ਕਾਹਦਾ ਬਾਈ?
ਬੱਕਰੀਆਂ ਦਾ।
200 ਰੁਪਿਆ ਲੱਗਣਾ ਦੋ ਨਾਗਾ।
ਆ ਦੋ ਆ।
ਮੇਰਾ ਵੀ ਲੱਗੂ 200।
ਕੀ ਮੰਗਿਆ ਕੀ ਸੀ ਬਾਈ?
ਬੱਲੇ ਲਈ ਬਾਈ।
ਮੰਗਿਆ ਤਾਂ ਸੀਗਾ ਤਾਂ ਮੈਂ ਬਹੁਤ 17,000 ਰੁਪਇਆ ਮੰਗਿਆ।
10 ਦੀਆਂ ਲੈ ਲੈ।
ਤੇ ਕਿੰਨੇ ਦਾ ਹੋ ਗਿਆ?
10 ਦੀਆਂ ਹੋ ਗਈਆਂ, 10,000 ਦੀਆਂ।
ਦੋਵੇਂ?
ਹਾਂ।
ਠੀਕ ਆ ਬਾਈ,
ਆ ਜਾ ਬਾਈ, ਲਿਖਾ।
ਕਰਾ ਦੇ ਲਿਖਾਈ। ਚੱਲ ਕਰਾ ਦੇ ਯਾਰ।
10,000 ਦੀਆਂ ਹੋ ਗਈਆਂ ਬਾਈ। ਹਾਂ ਲਾਈਵ। ਕਿਹੜਾ ਪਿੰਡ ਆ ਬਾਈਆਂ ਦਾ?
ਹਰੀ ਕੇ ਗਲਾ।
ਗੁਆਂਢੀ ਹੈ। ਠੀਕ ਆ ਬਾਈ, ਠੀਕ ਆ, ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਆ ਵੀ ਆਹ ਬੱਕਰਾ 11,500 ਦਾ ਹੋਇਆ, ਲਿਖਾਈ ਵੀ ਕਰਾਈ ਆ। ਇੱਕ ਸਿੰਗ ਟੁੱਟਿਆ ਇਹਦਾ ਤੇ ਅੱਖਾਂ ਦੋਵੇਂ ਚਿੱਟੀਆਂ।
ਨਹੀਂ ਦੋ ਹੀ ਆ ਉਹਦਾ ਕੰਨ।
ਇੱਕ ਸਿੰਗ ਆ ਇਹਦਾ ਟੁੱਟਿਆ, ਅੱਖ ਚਿੱਟੀ ਆ। ਬਹੁਤ ਰਸ਼ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੇਲਾ ਦਾ ਜਿਹੜਾ ਰੂਪ ਧਾਰਿਆ ਹੋਇਆ। ਆਹ ਐਂਟਰੀ ਕਾਊਂਟਰ ਆ, ਇੱਥੇ ਲਿਖਾਈ ਹੁੰਦੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਾਪੂ ਇੱਧਰ ਨੂੰ ਹੋਈ ਮਾੜਾ ਜਿਹਾ ਵਿਖਾ ਦਈਏ।
ਮੈਂ ਲਾ ਲਿਆ।
ਲਓ ਵੀ ਆਹ ਨੰਬਰ ਆ 99888 48661 ਨਾ 48621। ਐ ਨੂੰ ਹੀ ਸਰਜੀਤ ਨੰਬਰ ਵਿਖਾ ਦਈਏ, ਇੱਧਰ ਨੂੰ ਕਰ ਹੱਥ।
ਆਓ ਜੀ ਮਹਾਰਾਜ ਜੀ, ਆਓ ਜੀ।
ਤੇ ਬਾਈ ਪਵਨ ਦਾ ਨੰਬਰ ਹੈਗਾ
ਲਿਖਾਈ ਦੇ ਦੇ ਬਈ ਆ ਤੇਰੇ ਇਕੱਲੇ ਦੀ ਹੈ ਨਾ?
ਉਹਦੀਆਂ ਬਾਈ
997973324731।
ਤੇਰੀ ਪਰਚੀ ਚੱਲ ਮੇਰੀ ਪਰਚੀ ਮੈਂ ਲੈਣੀ।
ਹਰ ਐਤਵਾਰ ਮੰਡੀ ਲੱਗਦੀ ਆ। ਹੁਣ ਤੁਹਾਨੂੰ ਲੰਗਰ ਦਿਖਾਉਣਾ ਹੈ ਦੋਸਤੋ ਅੱਜ, ਜਰਦਾ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਚੌਲ, ਉਹਦਾ ਲੰਗਰ ਦਿੱਤਾ ਅੱਜ। ਦੇਖ ਸਕਦੇ ਹੋ ਦੋਸਤੋ, ਲੰਗਰ ਵਰਤਾਉਂਦੇ ਤੁਹਾਨੂੰ ਦਿਖਾਉਣੇ ਆ। ਆਹ ਲੰਗਰ ਚੱਲੀ ਜਾਂਦਾ ਦੋਸਤੋ ਸੂਰੇ ਵਾਲਾ ਬੱਕਰਾ ਮੰਡੀ ਦਾ। ਲਓ ਵੀ ਲੰਗਰ ਚੱਲੀ ਜਾਂਦਾ, ਬਹੁਤ ਬਹੁਤ ਧੰਨਵਾਦ। ਤੇ ਹੁਣ ਤੁਹਾਨੂੰ ਦੋਸਤੋ ਵੀਡੀਓ ਕਰਦੇ ਹਾਂ ਸਮਾਪਤ।
ਅੱਜ ਲੇਟ ਆਏ ਆ ਬਾਈ ਨੂੰ, ਮੈਂ ਲੇਟ ਆਏ ਅੱਜ।